ਕਹਿੰਦੇ ਨੇ ਵੀ ਜਿਨ੍ਹਾਂ ਨੇ ਰਾਤ ਦਾ ਪਹਿਲਾ ਪਹਿਰ ਸਾਂਭ ਲਿਆ, ਪਹਿਲਾ ਪਹਿਰ ਹੈ 6 ਵਜੇ ਤੋਂ 9 ਵਜੇ ਤੱਕ ਲੈ ਕੇ ਜਿਹੜੇ ਪੈ ਗਏ ਹਨ, ਉਹ ਸਾਂਭ ਲਿਆ ਜਿਨ੍ਹਾਂ ਨੇ ਰਾਤ ਦਾ ਪਹਿਲਾ ਪਹਿਰ। ਫਿਰ ਫਲ ਭੇ ਪੱਛਾ ਰਾਤ, ਪਿਛਲੀ ਰਾਤ ਹੈ 3 ਵਜੇ ਤੋਂ 6 ਵਜੇ ਤੱਕ ਸਵੇਰੇ ਤੜਕੇ। ਜੋ ਜਾਗਨ ਲਹਨ ਸੇ, ਜਿਹੜੇ ਜਾਗਦੇ ਹਨ ਉਹ ਲੈ ਲੈਂਦੇ ਨੇ ਸਾਈਂ ਕੰਨੋਂ ਦਾਤ, ਆਪਣੇ ਮਾਲਕ ਕੋਲੋਂ ਦਾਤ। ਹੁਣ ਇਹ ਫਰੀਦ ਸਾਹਿਬ ਦਾ ਸ਼ਲੋਕ ਸੀ। ਫਰੀਦ ਸਾਹਿਬ ਦੀ ਬਾਣੀ ਗੁਰੂ ਨਾਨਕ ਸਾਹਿਬ ਕੋਲ ਸੀ। ਉਹਨਾਂ ਨੇ ਆਖਿਆ, ਫਰੀਦ ਸਾਹਿਬ, ਕਿਤੇ ਇਹ ਨਾ ਹੋਵੇ ਵੀ ਬੰਦਾ ਤੜਕੇ ਤੜਕੇ ਉੱਠੇ ਤੇ ਉਹਦੇ ਮਨ ਵਿੱਚ ਹੰਕਾਰ ਪੈਦਾ ਹੋਵੇ ਵੀ ਮੇਰੇ ਵਰਗਾ ਤੇ ਕੋਈ ਧਰਮੀ ਹੀ ਨਹੀਂ, ਧਰਮ ਹੀ ਮੈਂ ਕਮਾਉਣਾ ਕਿਉਂਕਿ ਮੈਂ ਤੜਕੇ ਉੱਠਦਾ। ਤੁਸੀਂ ਆਮ ਵੇਖੋ, ਕਿਤੇ ਘਰਾਂ ਵਿੱਚ ਤੁਸੀਂ ਰਹਿੰਦੇ ਹੋਵੋ ਨਾ ਚਾਰ ਜੀ, ਜਿਹੜਾ ਜੀ ਤੁਹਾਡੇ ਪੰਜਾਂ ਸੱਤਾਂ ਚੌਹਾਂ ਪੰਜਾਂ ਚੋਂ ਪਹਿਲਾਂ ਉੱਠ ਜਾਏ ਨਾ, ਉਹ ਦੂਜਿਆਂ ਨੂੰ ਗੱਲ ਨਹੀਂ ਕਰਨ ਦਿੰਦਾ ਸਾਰਾ ਦਿਨ। ਇਸੇ ਤਰ੍ਹਾਂ ਬਿਲਕੁਲ ਸਾਡੇ ਜਿਹੜਾ ਲਾਣਾ ਹੈ ਰਾਗੀਆਂ ਢਾਡੀਆਂ ਪ੍ਰਚਾਰਕਾਂ ਦਾ, ਜਿਹੜਾ 4 ਮਿੰਟ ਪਹਿਲਾਂ ਉੱਠ ਜਾਏ ਉਹ ਦੂਜੇ ਨੂੰ ਕੁਸਕਣ ਨਹੀਂ ਦਿੰਦਾ ਸਾਰੀ ਦਿਹਾੜੀ, ਵੀ ਤੇਰੇ ਨਾਲੋਂ ਵੱਡਾ ਤੇ ਧਰਮੀ ਮੈਂ ਹਾਂ ਕਿਉਂਕਿ ਮੈਂ ਤੜਕੇ ਉੱਠ ਪਿਆ। ਪਰਿਵਾਰਾਂ 'ਚ ਵੀ ਇਸ ਤਰ੍ਹਾਂ ਹੁੰਦਾ। ਫਰੀਦ ਸਾਹਿਬ ਦਾ ਇਹ ਸ਼ਲੋਕ ਹੈ, ਫਰੀਦਾ, ਅਸਲ ਵਿੱਚ ਮਹਾਰਾਜ ਤੁਹਾਡਾ ਬਚਨ ਕੀ ਹੈ? ਫਰੀਦ ਸਾਹਿਬ ਕਹਿੰਦੇ ਨੇ, ਪਹਿਲੇ ਪਹਿਰ ਫੁੱਲੜਾ, ਫਲ ਪੇ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋਂ ਦਾਤ। ਉਹਨਾਂ ਆਖਿਆ ਦਾਤੀ ਸਾਹਿਬ ਸੰਦੀਆਂ। ਇਹ ਜਵਾਬ ਫਰੀਦ ਸਾਹਿਬ ਦਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਵੀ ਇਹ ਸਾਰੀਆਂ ਦਾਤਾਂ ਦਿੱਤੀਆਂ ਮਾਲਕ ਦੀਆਂ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾ ਲਹਨ। ਕਈ ਜਾਗਦੇ ਵੀ ਉਹ ਦਾਤਾਂ ਨਹੀਂ ਲੈ ਸਕਦੇ, ਵਾਂਝੇ ਰਹਿ ਜਾਂਦੇ ਨੇ। ਇੱਕ ਨਾ ਸੁੱਤਿਆਂ ਦੇ ਉਠਾਲ, ਤੇ ਕਈਆਂ ਨੂੰ ਸੁੱਤਿਆਂ ਨੂੰ ਉਠਾਲ ਕੇ ਮਾਲਕ ਇਹ ਨਾਮ ਦੀ ਦਾਤ ਦੇ ਦਿੰਦਾ। ਫਰੀਦ ਸਾਹਿਬ ਕਹਿੰਦੇ, ਉੱਠ ਫਰੀਦਾ ਉਜੂ ਸਾਜ, ਉਜੂ ਸਾਜ ਲੈ, ਤੂੰ ਧਰਮ ਕਮਾ, ਸੁਬਹ ਨਿਵਾਜ ਗੁਜ਼ਾਰ। ਸਾਧ ਸੰਗਤ, ਇਹ ਵਿਲੱਖਣਤਾ ਹੈ ਗੁਰਬਾਣੀ ਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਭਗਤਾਂ ਦੀ ਬਾਣੀ ਇਕੱਤਰ ਕੀਤੀ ਜਿਹੜੇ ਇਸਲਾਮ 'ਚ ਵੀ ਪੈਦਾ ਹੋਏ ਸਨ, ਉਹਨਾਂ ਦੀ ਵੀ ਬਾਣੀ ਇਕੱਤਰ ਕੀਤੀ ਜਿਹੜੇ ਬ੍ਰਾਹਮਣਾਂ ਦੀ ਕੁੱਲ ਵਿੱਚ ਭਗਤ ਜੈਦੇਵ ਸਾਹਿਬ ਪੈਦਾ ਹੋਏ ਸਨ। ਮਸਕੀਨ ਸਾਹਿਬ ਇੱਕ ਗੱਲ ਕਹਿੰਦੇ ਸਨ, ਕਹਿੰਦੇ ਜਦੋਂ 1984 ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਬੇਅਦਬੀ ਹੋਈ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਨੂੰ ਗੋਲੀਆਂ ਤੱਕ ਮਾਰੀਆਂ ਗਈਆਂ, ਕਹਿੰਦੇ ਗੁਰਸਿੱਖੋ, ਜੇਕਰ ਅਸੀਂ ਪ੍ਰਚਾਰਿਆ ਹੁੰਦਾ ਕਿ ਇਹਦੇ ਵਿੱਚ ਇਸਲਾਮ ਦੀ ਕੁੱਲ 'ਚ ਪੈਦਾ ਹੋਣ ਵਾਲਿਆਂ ਦੀ ਵੀ ਬਾਣੀ ਹੈ ਤੇ ਇਹਦੇ ਵਿੱਚ ਬ੍ਰਾਹਮਣਾਂ ਦੀ ਕੁੱਲ 'ਚ ਪੈਦਾ ਹੋਣ ਵਾਲਿਆਂ ਦੀ ਵੀ ਬਾਣੀ ਹੈ, ਔਰ ਸਾਰੇ ਭਗਤਾਂ ਨੂੰ ਮਾਲਕ ਨੇ ਇੱਕ ਥਾਂ ਤੇ ਇਕੱਠਿਆਂ ਕੀਤਾ, ਕਿਉਂਕਿ ਸੇ ਭਗਤ ਸਤਿਗੁਰ ਮਨ ਭਾਏ। ਭਗਤ ਉਹ ਹੈ ਜਿਹੜਾ ਸਤਿਗੁਰੂ ਦੇ ਮਨ ਨੂੰ ਭਾ ਗਿਆ। ਭਗਤ ਉਹ ਹੈ ਅਸਲ ਵਿੱਚ ਜਿਹਦੀ ਜ਼ੁਬਾਨ ਤੋਂ ਨਿਕਲੇ ਹੋਏ ਰੱਬੀ ਸ਼ਬਦ ਗੁਰੂ ਨਾਨਕ ਸਾਹਿਬ ਨੂੰ ਪ੍ਰਵਾਨ ਹੋਏ। ਤੇ ਗੁਰੂ ਜੀ ਨੇ ਆਖਿਆ, ਸ਼ਬਦੋਂ ਹੀ ਭਗਤ ਜਾਪਦੇ ਜਿਨ ਕੀ ਬਾਣੀ ਸੱਚੀ ਹੋਈ। ਜਿਨ੍ਹਾਂ ਦੀ ਰੱਬੀ ਬਾਣੀ ਸੱਚੀ ਹੈ, ਉਹ ਸ਼ਬਦਾਂ ਤੋਂ ਹੀ ਭਗਤ ਜਾਣੇ ਜਾਂਦੇ ਹਨ।
ਤੋ ਜਵਾਬ ਦਿੱਤਾ, ਆਖਿਆ ਜ਼ਰੂਰੀ ਨਹੀਂ ਇੱਕ ਜਾਗੰਦੇ ਨਾ ਲਹਨ, ਕਈ ਵਾਰੀ ਜਾਗਦੇ ਵੀ ਉਹ ਦਾਤਾਂ ਨਹੀਂ ਲੈ ਸਕਦੇ, ਇੱਕ ਨਾ ਸੁੱਤਿਆਂ ਦੇ ਉਠਾ। ਫਿਰ ਫਰੀਦ ਸਾਹਿਬ ਨੇ ਆਖਿਆ, ਬੰਦੇ ਬਹੁਤ ਲੰਮੀ ਉਮਰ ਭੋਗਣ ਦੀ ਚਾਹਨਾ ਰੱਖਦੇ ਹਨ। ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਉਹਨਾਂ ਆਖਿਆ, ਜੇ 100 ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਜੇ 100 ਸਾਲ ਵੀ ਉਮਰ ਭੋਗ ਲਈ ਫਿਰ ਵੀ ਇਹ ਸਰੀਰ ਨਾਸ਼ਵਾਨੀ ਹੈ, ਫਿਰ ਵੀ ਇਹਨੇ ਜਾਣਾ ਹੀ ਹੈ। ਇਸ ਸੰਸਾਰ ਤੇ ਸਰੀਰ ਕਰਕੇ ਨਾ ਕੋਈ ਰਿਹਾ ਤੇ ਨਾ ਕਿਸੇ ਨੇ ਰਹਿਣਾ ਹੈ। ਫਰੀਦਾ ਕਾਲੀ ਜਿਨੀ ਨਾ ਰਾਵਿਓ, ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਫਿਰ ਜਵਾਬ ਦਿੱਤਾ ਤੀਜੇ ਪਾਤਸ਼ਾਹ ਨੇ। ਤੀਜੇ ਪਾਤਸ਼ਾਹ ਦਾ ਸ਼ਲੋਕ ਹੈ, ਉਹ ਕਹਿੰਦੇ ਨੇ, ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ ਪਿਰਮ ਨਾ ਲੱਗੇ, ਜੇ ਲੋਚੈ ਸਭ ਕੋਏ, ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਪਹਿਲਾ ਸ਼ਲੋਕ ਫਰੀਦ ਸਾਹਿਬ ਦਾ, ਫਰੀਦਾ ਕਾਲੀ ਜਿਨੀ ਨਾ ਰਾਵਿਓ, ਜਦੋਂ ਕਾਲੇ ਸਨ, ਜਦੋਂ ਕੇਸ ਕਾਲੇ ਸਨ, ਜੇ ਉਦੋਂ ਨਹੀਂ ਸਿਮਰਿਆ, ਫਿਰ ਧੌਲੀ ਰਾਵੈ ਕੋਈ। ਫਿਰ ਕਹਿੰਦਾ ਕਿਹੜਾ ਹੈ? ਕੋਈ ਹੈ ਜਿਹੜਾ ਧੌਲੀ ਦੇ ਵਿੱਚ ਵੀ ਜਦੋਂ ਚਿੱਟੇ ਆ ਜਾਣ ਤੇ ਫਿਰ ਸਿਮਰਦਾ। ਫਿਰ ਕਹਿੰਦੇ ਅਸਲ ਵਿੱਚ ਕਾਲੀ ਧੌਲੀ ਸਾਹਿਬ ਸਦਾ, ਤੀਜੇ ਪਾਤਸ਼ਾਹ ਦਾ ਸ਼ਲੋਕ ਹੈ। ਕਹਿੰਦੇ ਜਦੋਂ ਕਾਲੇ ਸਨ ਉਦੋਂ ਵੀ ਉਹੀ ਸੀ, ਜਦੋਂ ਚਿੱਟੇ ਆ ਗਏ ਉਦੋਂ ਵੀ ਉਹੀ ਹੈ। ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ। ਪਿਰਹੜੀ ਕਹਿੰਦੇ ਨੇ ਮੁਹੱਬਤ ਤੇ ਪਿਆਰ ਨੂੰ, ਆਪਣੇ ਮਾਲਕ ਨਾਲ ਪਿਆਰ ਕਰ, ਕਰ ਸਾਈਂ ਸਿਉ ਪਿਰਹੜੀ, ਕਹਿੰਦੇ ਰੰਗ ਨਵੇਲਾ ਹੋਏ। ਫਿਰ ਨਵਾਂ ਨਕੋਰ ਰੰਗ ਨਾਮ ਦਾ ਭਗਤੀ ਦਾ ਚੜ੍ਹੇਗਾ। ਫਿਰ ਤੀਜੇ ਪਾਤਸ਼ਾਹ ਕਹਿੰਦੇ, ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ ਪਿਰਮ ਨਾ ਲੱਗੇ। ਜੇ ਬੰਦਾ ਆਪ ਆਪਣੀ ਤਾਕਤ ਜ਼ੋਰ ਦੇ ਨਾਲ ਧਾਰਮਿਕ ਕਿਰਿਆ ਕਰਮ ਕਰੇ ਤੇ ਆਖੇ ਵੀ ਮੈਂ ਧਰਮ ਕਮਾ ਲਵਾਂ, ਆਪਣਾ ਲਾਇਆ ਪਿਰਮ ਨਾ ਲੱਗੇ, ਜੇ ਲੋਚੈ ਸਭ ਕੋਏ। ਕਹਿੰਦੇ ਇਹ ਪਿਰਮ ਪਿਆਲਾ ਖਸਮ ਕਾ, ਅਸਲ ਵਿੱਚ ਇਹ ਮੁਹੱਬਤ ਤੇ ਪਿਆਰ ਨਾਮ ਦੀ ਦਾਤ ਰੱਬ ਦੀ ਹੈ। ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈ ਦੇ, ਜਿਹੜਾ ਉਹਨੂੰ ਭਾ ਜਾਂਦਾ ਉਹਨੂੰ ਇਹ ਨਾਮ ਦੀ ਦਾਤ ਦਿੰਦਾ। ਫਰੀਦ ਸਾਹਿਬ ਨੇ ਅਸਲ ਵਿੱਚ ਜਦੋਂ ਪਿਆਰ ਦੀ ਗੱਲਬਾਤ ਕੀਤੀ, ਉਹਨਾਂ ਆਖਿਆ ਫਰੀਦਾ ਜਾਂ ਲੱਭ ਤਾਂ ਨੇਹ ਕਿਆ। ਤੁਸੀਂ ਵੇਖੋ ਆਮ ਰਿਸ਼ਤੇਦਾਰੀਆਂ ਦੇ ਵਿੱਚ ਵੀ ਇਸ ਤਰ੍ਹਾਂ ਹੁੰਦਾ ਹੈ, ਬੰਦਿਆਂ ਦੇ ਅੰਦਰ ਕਿਤੇ ਕਿਤੇ ਲਾਲਚ ਆ ਜਾਂਦਾ, ਲੋਭ ਆ ਜਾਂਦਾ। ਬਹੁਤ ਸਾਰੇ ਰਿਸ਼ਤੇ ਨੇ ਜਿਹੜੇ ਲੋਭ ਦੇ ਤਲ ਤੇ ਖਲੋਤੇ ਹਨ। ਤੋ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਦੇ ਰਹੇ ਹੋ ਓਨਾ ਚਿਰ ਉਹ ਤੁਹਾਡੇ ਹਨ। ਜਦੋਂ ਤੁਸੀਂ ਮੂੰਹ ਘੁਮਾ ਲਿਆ, ਫਿਰ ਗੁਰੂ ਜੀ ਕਹਿੰਦੇ ਹਨ ਭਾਈ ਉਹ ਵੀ ਬੰਦੇ ਫਿਰ ਆਪਣੀ ਜ਼ੁਬਾਨ ਤੋਂ ਤੁਹਾਡੇ ਬਾਰੇ ਮਾੜਾ ਬੋਲਦੇ ਹਨ।
ਪਰ ਫਰੀਦ ਸਾਹਿਬ ਕਹਿੰਦੇ, ਫਰੀਦਾ ਜਾਂ ਲੱਭ ਜਿੱਥੇ ਲਾਲਚ ਹੈ ਤਾਂ ਨੇਹ ਕਿਆ, ਉੱਥੇ ਪਿਆਰ ਕਾਹਦਾ? ਲੱਭ ਤਾਂ ਕੂੜਾ ਨੇ, ਜਿੱਥੇ ਲਾਲਚ ਤੇ ਲੋਭ ਹੈ ਉੱਥੇ ਪਿਆਰ ਵੀ ਝੂਠਾ ਹੈ। ਕਹਿੰਦੇ ਨੇ ਇਸ ਤਰ੍ਹਾਂ ਹੈ, ਕਿੱਚਰ ਝੱਟ ਲੰਘਾਈਐ ਛੱਪਰ ਟੁੱਟੈ ਮੇਹ। ਕਿੰਨਾ ਕੁ ਚਿਰ ਝੱਟ ਲੰਘੇਗਾ, ਜਿਸ ਤਰ੍ਹਾਂ ਛੱਪਰ ਟੁੱਟੈ ਮੇਹ। ਬੰਦਾ ਕੱਖਾਂ ਕਾਨਿਆਂ ਦੀ ਛੰਨ ਹੇਠਾਂ ਖਲੋ ਜਾਏ ਤੇ ਉਹਦਾ ਆਸਰਾ ਕਿੰਨਾ ਕੁ ਚਿਰ ਹੈ, ਅਖੀਰ ਤੇ ਬੰਦੇ ਨੇ ਭਿੱਜਣਾ ਹੀ ਹੈ। ਲੋਭ ਦੇ ਤਲ ਤੇ ਟਿਕੇ ਹੋਏ ਰਿਸ਼ਤੇ ਇਸ ਤਰ੍ਹਾਂ ਹਨ ਜਿਵੇਂ ਕੱਖਾਂ ਤੇ ਕਾਨਿਆਂ ਦੀ ਛੰਨ ਹੈ। ਫਰੀਦ ਸਾਹਿਬ ਨੇ ਜਦੋਂ ਨਿਮਰਤਾ ਦੀ ਗੱਲ ਕੀਤੀ ਤੇ ਉਹਨਾਂ ਆਖਿਆ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਇਹ ਫਰੀਦ ਸਾਹਿਬ ਦੇ ਅੰਦਰ ਨਿਮਰਤਾ ਹੈ ਕਿ ਮੈਂ ਅਸਲ ਦੇ ਵਿੱਚ ਆਪਨੜੇ ਘਰ ਜਾਈਏ, ਜਦੋਂ ਮੈਂ ਆਪਣੇ ਅੰਦਰ ਝਾਤ ਮਾਰਾਂ ਨਿਮਰਤਾ ਵਿੱਚ ਆ ਕੇ ਤੇ ਮੈਂ ਉਹਨਾਂ ਦੇ ਪੈਰ ਚੁੰਮ ਲਵਾਂ, ਇਹ ਹੈ ਨਿਮਰਤਾ ਦੀ ਇੰਤਹਾ। ਤੇ ਜਦੋਂ ਫਰੀਦ ਸਾਹਿਬ ਇਸ ਤਰ੍ਹਾਂ ਕਹਿੰਦੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ। ਕਈ ਵਾਰ ਬੰਦਾ ਕਹਿੰਦਾ ਕਿ ਸ਼ਾਇਦ ਦੁਖੀ ਮੈਂ ਹਾਂ, ਪਰ ਉਹ ਕਹਿੰਦੇ ਨਹੀਂ, ਦੁੱਖ ਸਬਾਇਆ ਜੱਗ ਉੱਚੇ ਚੜ੍ਹ ਕੇ ਵੇਖਿਆ। ਜਦੋਂ ਮੈਂ ਸੰਸਾਰ ਦੀ ਮੋਹ ਮਾਇਆ ਤੋਂ ਉਤਾਂਹ ਹੋ ਗਿਆ ਤੇ ਮੈਨੂੰ ਸਮਝ ਪੈ ਗਈ ਕਿ ਘਰ ਘਰ ਇਹ ਅੱਗ। ਅਸਲ ਦੇ ਵਿੱਚ ਜਿਹੜੀ ਅੱਗ ਮੇਰੇ ਘਰ ਵਿੱਚ ਲੱਗੀ ਹੈ, ਦੁਖੀ ਤੇ ਪੂਰੇ ਸੰਸਾਰ ਦੇ ਲੋਕ ਹਨ। ਉਹਨਾਂ ਦੇ ਸ਼ਲੋਕਾਂ ਦੇ ਵਿੱਚ ਉਹਨਾਂ ਨੇ ਬੜੇ ਕਮਾਲ ਦੀ ਵਿਚਾਰ ਦਿੱਤੀ, ਪਰ ਉਹਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਬਦ ਜਦੋਂ ਕਹਿੰਦੇ ਨੇ ਦਿਲੋਂ ਮੁਹੱਬਤ ਜਿਨ, ਜਿੱਥੇ ਦਿਲੀ ਤੌਰ ਤੇ ਪਿਆਰ ਹੋਵੇ, ਅਸਲ ਵਿੱਚ ਸਹੀ ਸੱਚਿਆ, ਉਹ ਸੱਚੇ ਹਨ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਜਿਨ੍ਹਾਂ ਦੇ ਮੂੰਹ ਤੇ ਕੁਝ ਹੋਰ ਤੇ ਦਿਲ ਵਿੱਚ ਕੁਝ ਹੋਰ ਹੋਵੇ, ਉਹ ਕੱਚੇ ਆਖੇ ਜਾਂਦੇ ਹਨ। ਰਤੇ ਇਸ਼ਕ ਖੁਦਾਏ, ਜਿਹੜੇ ਖੁਦਾ ਦੀ ਬੰਦਗੀ ਵਿੱਚ ਰੰਗੇ ਗਏ, ਰੰਗ ਦੀਦਾਰ ਕੇ ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲੀਏ ਲੜ ਲਾਏ ਦਰ ਦਰਵੇਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੋਂ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਨੂੰ। ਫਿਰ ਕਹਿੰਦੇ ਤੇਰੀ ਪਨਾਹ ਖੁਦਾਏ, ਹੁਣ ਮੈਨੂੰ ਤੂੰ ਆਸਰਾ ਹੈ, ਮੈਂ ਤੇਰੀ ਚਰਨ ਸ਼ਰਨ ਵਿੱਚ ਆਇਆ ਹਾਂ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਜੇਕਰ ਮੈਨੂੰ ਚਾਹੀਦਾ ਹੈ ਮਾਲਕ ਜੀ, ਆਪਣੀ ਬੰਦਗੀ ਦੀ ਦਾਤ ਦਿਓ। ਫਰੀਦ ਸਾਹਿਬ ਉਹਨਾਂ ਦੀ ਪਵਿੱਤਰ ਬਾਣੀ, ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਬਚਨ ਹੈ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਬਾਣੀ ਇੱਕ ਹੈ, ਬਾਣੀ ਦੀ ਵਿਚਾਰ ਧਾਰਾ ਇੱਕ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਆਪਣੀਆਂ ਪ੍ਰਚਾਰਕ ਫੇਰੀਆਂ ਦੇ ਦੌਰਾਨ ਫਰੀਦ ਸਾਹਿਬ ਦੇ ਟੋਟਲ 100 ਬਚਨ, 116 ਬਚਨ ਉਹਨਾਂ ਇਕੱਤਰ ਕੀਤੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਆਦਿ ਬੀੜ ਦੇ ਵਿੱਚ ਦਰਜ ਕਰਵਾਏ। ਅੱਜ ਦਾ ਜਿਹੜਾ ਮਹਾਨ ਦਿਨ ਹੈ, 1539 ਈਸਵੀ ਸੰਨ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਇੱਕ ਵਿਲੱਖਣ ਕਾਰਜ ਕੀਤਾ। ਕਵੀ ਸੰਤੋਖ ਸਿੰਘ ਚੂੜਾਮਣੀ ਨੇ ਜਦੋਂ ਸੂਰਜ ਪ੍ਰਤਾਪ ਗ੍ਰੰਥ ਦੀ ਆਰੰਭਤਾ ਕੀਤੀ ਤੇ ਉਹਨਾਂ ਸ਼ੁਰੂਆਤ ਇੱਥੋਂ ਕੀਤੀ ਹੈ। ਵਿੱਚ ਕਰਤਾਰਪੁਰੇ ਜਗਰਾਈ, ਸ਼੍ਰੀ ਅੰਗਦ ਕੋ ਦੀਨ ਵਡਾਈ, ਅਪਨ ਕੀਨ ਸੱਚ ਖੰਡ ਭਿਆਨਾ, ਜੋਤ ਰੂਪ ਬਿਬ ਤਨ ਪਲਟਾਨਾ, ਜਿਉ ਅਧ ਪਤ ਇੱਕ ਪੌਸ਼ਿਸ਼ ਤਜ ਕੈ, ਬੈਸੈ ਸਭਾ ਦੁਤਿਆ ਤਨ ਸਜ ਕੈ, ਤਿਉ ਖੰਡੂਰ ਮੈਂ ਆਣ ਬਰਾਜੇ, ਜਿਨ ਸਿਮਰਨ ਸਭ ਕਲਮਲ ਪਾਜੇ। ਇੱਥੋਂ ਆਰੰਭਤਾ ਕੀਤੀ ਕਿ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪੂਰੇ ਜਗਤ ਵਿੱਚੋਂ ਇੱਕ ਵਿਲੱਖਣ ਕਾਰਜ ਕੀਤਾ ਹੈ। ਉਹਨਾਂ ਨੇ ਆਪਣੀ ਜਗ੍ਹਾ ਤੇ, ਆਪਣੀ ਥਾਂ ਤੇ ਆਪਣੇ ਸਿੱਖ ਗੁਰੂ ਅੰਗਦ ਸਾਹਿਬ ਨੂੰ ਵਡਿਆਈ ਦਿੱਤੀ ਹੈ। ਜਿਸ ਤਰ੍ਹਾਂ ਇੱਕ ਰਾਜਾ ਆਪਣੀ ਪੁਰਾਣੀ ਪੁਸ਼ਾਕ ਲਾਹ ਕੇ ਨਵੀਂ ਪੁਸ਼ਾਕ ਪਾ ਕੇ ਤੇ ਦੁਬਾਰਾ ਫਿਰ ਉਹ ਆਪਣੀ ਸਭਾ ਦੇ ਵਿੱਚ ਆਣ ਕੇ ਬੈਠਦਾ ਹੈ, ਬਿਲਕੁਲ ਇਸੇ ਤਰ੍ਹਾਂ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਰੂਪ ਵਿੱਚ ਹੁਣ ਸਰੀਰਕ ਚੋਲਾ ਬਦਲਿਆ ਤੇ ਹੁਣ ਇੱਕ ਰਾਜੇ ਦੀ ਤਰ੍ਹਾਂ ਜਿਵੇਂ ਪੁਰਾਣੀ ਪੁਸ਼ਾਕ ਲਾਹ ਦਿੱਤੀ, ਨਵੀਂ ਪਾ ਕੇ ਹੁਣ ਆਪਣੀਆਂ ਸਿੱਖ ਸੰਗਤਾਂ ਦੇ ਭਰੇ ਦਰਬਾਰ ਵਿੱਚ ਗੁਰੂ ਜੀ ਬਿਰਾਜਮਾਨ ਹੋਏ। ਇਹਨੂੰ ਗੁਰਬਾਣੀ ਵਿੱਚ ਬਾਬਾ ਸੱਤਾ ਜੀ ਤੇ ਬਲਵੰਡ ਜੀ ਕਹਿੰਦੇ ਨੇ, ਮੱਲ ਤਖਤ ਬੈਠਾ ਗੁਰ ਹਟੀਐ। ਜਿਹੜੀ ਗੁਰੂ ਨਾਨਕ ਸਾਹਿਬ ਦੀ ਸੱਚ ਦੀ ਹੱਟੀ ਸੀ, ਉਹਨੂੰ ਮੱਲ ਕੇ ਹੁਣ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਬੈਠੇ ਨੇ। ਇਹਨੂੰ ਕਹਿੰਦੇ ਜੋਤ ਓਹਾ, ਜੋਤ ਗੁਰੂ ਨਾਨਕ ਸਾਹਿਬ ਵਾਲੀ, ਜੋਤ ਓਹਾ ਜੁਗਤ ਸਾਏ, ਜੁਗਤੀ ਵੀ ਉਹ ਹੈ। ਸ਼ਹਿ ਕਾਇਆ ਫੇਰ ਪਲਟੀ ਹੈ, ਹੁਣ ਇਕੱਲੀ ਕਾਇਆ ਬਦਲੀ ਹੈ। ਇਹਨੂੰ ਬਾਬਾ ਸੱਤਾ ਬਲਵੰਡ ਜੀ ਕਹਿੰਦੇ ਨੇ ਗੁਰ, ਗੁਰੂ ਨੇ, ਗੁਰ ਦੇ ਰਾਰੇ ਨੂੰ ਇੱਥੇ ਸਿਹਾਰੀ ਲੱਗੀ ਹੈ। ਗੁਰਬਾਣੀ ਵਿਆਕਰਣ ਮੁਤਾਬਕ ਅਰਥ ਨੇ ਗੁਰੂ ਨੇ, ਗੁਰ ਚੇਲੇ ਰਹਿਰਾਸ ਕੀ, ਗੁਰੂ ਨੇ ਚੇਲੇ ਦੇ ਚਰਨਾਂ ਤੇ ਝੁੱਕ ਕੇ ਨਮਸਕਾਰ ਕੀਤੀ। ਨਾਨਕ ਸਲਾਮਤ ਥੀਮਦਾ ਸ਼ਹਿ ਟਿੱਕਾ ਦਿੱਤੋਸ ਜੀਵਦਾ। ਬੜੀ ਪਰਖ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਪੁੱਤਰਾਂ ਘੋਖ ਕੇ ਆਪਣੇ ਸਿੱਖਾਂ ਨੂੰ ਘੋਖਿਆ, ਪੁੱਤਰਾਂ ਨੂੰ ਘੋਖਿਆ। 7 ਸਾਲ 1532 ਤੋਂ ਲੈ ਕੇ 1539 ਤੱਕ ਭਾਈ ਲਹਿਣਾ ਜੀ ਗੁਰੂ ਅੰਗਦ ਸਾਹਿਬ ਦੇ ਦਰਬਾਰ ਵਿੱਚ ਸਿੱਖ ਬਣ ਕੇ ਰਹੇ। ਇਹਨਾਂ 7 ਸਾਲਾਂ ਦੇ ਵਿੱਚ ਹੋ ਸਕਦਾ 700 ਤੋਂ ਜ਼ਿਆਦੀਆਂ ਘਟਨਾਵਾਂ ਵਾਪਰੀਆਂ ਹੋਣ। ਜਦੋਂ ਮਹਾਰਾਜ ਰਾਤ ਨੂੰ ਕਹਿੰਦੇ ਨੇ ਵੀ ਬਾਹਰ ਵੇਖੋ, ਰਾਤ ਕਿੰਨੀ ਕੁ ਲੰਘ ਗਈ ਤੇ ਕਿੰਨੀ ਕੁ ਰਹਿ ਗਈ। ਕੋਈ ਕਹਿੰਦਾ ਸਿੱਖ ਆ ਕੇ ਮਹਾਰਾਜ ਅੱਧੀ ਲੰਘ ਗਈ, ਦੂਜਾ ਆ ਕੇ ਕਹਿੰਦਾ ਮਹਾਰਾਜ ਅੱਧੀ ਰਾਤ ਲੰਘ ਗਈ ਹੈ, ਅੱਧੀ ਰਹਿ ਗਈ ਹੈ, ਅੱਧੀ ਲੰਘ ਗਈ ਹੈ। ਜਦੋਂ ਭਾਈ ਲਹਿਣੇ ਨੂੰ ਆਖਿਆ, ਲਹਿਣਿਆ ਤੂੰ ਵੀ ਵੇਖ, ਪਰ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਖਲੋ ਗਏ। ਆਖਿਆ, ਜਿਤਨੀ ਬਿਤੀ ਬਿਤਾਈ ਗੌਰ, ਹਮ ਕਿਆ ਜਾਣੈ ਬੌਰ, ਜਿਤਨੀ ਰਾਖੀ ਸੋ ਤਿਤਨੀ ਰਹੀ, ਸਰਬ ਕਾਲ ਕੇ ਕਰਤਾ ਤੁਹੀ। ਸਤਿਗੁਰੂ ਜੀ, ਜਿੰਨੀ ਕੁ ਰਾਤ ਤੁਹਾਡੇ ਭਾਣੇ ਵਿੱਚ ਲੰਘਾਈ ਹੈ ਉਨੀ ਕੁ ਲੰਘ ਗਈ ਹੈ, ਜਿੰਨੀ ਕੁ ਤੁਸਾਂ ਛੱਡੀ ਹੈ ਉਨੀ ਕੁ ਰਹਿ ਗਈ ਹੈ। ਕਿਤੇ ਮਹਾਰਾਜ ਕਹਿਣ ਕਿ ਧਰਮਸ਼ਾਲਾ ਦੇ ਵਿੱਚ ਚੂਹੀ ਮਰ ਗਈ ਹੈ, ਮਰੀ ਚੂਹੀ ਬਾਹਰ ਸੁੱਟੋ। ਪੁੱਤਰ ਕਹਿਣ, ਮਹਾਰਾਜ ਸਾਡਾ ਕੰਮ ਨਹੀਂ, ਸਿੱਖਾਂ ਨੂੰ ਆਖੋ। ਲਹਿਣਾ ਜੀ ਉਹ ਚੂਹੀ ਫੜ ਕੇ ਬਾਹਰ ਸੁੱਟ ਦਿੰਦੇ। ਕਿਤੇ ਰਾਤ ਨੂੰ ਕੰਧ ਡਿੱਗ ਜਾਂਦੀ ਧਰਮਸ਼ਾਲਾ ਦੀ, ਪੁੱਤਰ ਜਵਾਬ ਦੇ ਜਾਂਦੇ, ਭਾਈ ਲਹਿਣਾ ਜੀ ਉਸੇ ਵੇਲੇ ਤਿਆਰ ਹੁੰਦੇ। ਕਿਤੇ ਗੰਦੇ ਟੋਏ ਦੇ ਵਿੱਚੋਂ ਲੋਟਾ ਕੱਢਣ ਦੀ ਗੱਲਬਾਤ ਆਉਂਦੀ, ਪੁੱਤ ਜਵਾਬ ਦੇ ਜਾਂਦੇ, ਬਾਕੀ ਆਨਾ ਕਾਨਾ ਕਰਦੇ। ਤੋ ਸਾਧ ਸੰਗਤ, ਭਾਈ ਲਹਿਣਾ ਜੀ ਚਿੱਕੜ ਵਾਲੇ ਟੋਏ ਵਿੱਚੋਂ ਲੋਟਾ ਕੱਢਦੇ। ਇਹ ਸਾਖੀਆਂ ਪੜ੍ਹ ਕੇ ਤੇ ਸੁਣ ਕੇ ਮੈਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ, ਜਿਸ ਪੰਜਾਬ ਦੀ ਧਰਤੀ ਤੋਂ ਤੁਸੀਂ ਆਏ ਹੋ ਨਾ, ਉੱਥੇ ਇੱਕ ਕੋਟਾ ਹੈ SC, BC, ਇਹ ਪਛੜੀਆਂ ਜਾਤਾਂ ਹਨ, ਇਹਨਾਂ ਨੂੰ ਤੁਸੀਂ ਮੰਨ ਲਓ ਮਿਊਨਿਸਪਲ ਕਮੇਟੀ ਹੈ, ਗਲੀਆਂ ਨਾਲੀਆਂ ਗਟਰ ਸਾਫ਼ ਕਰਨਾ। ਤੋ ਇਹ ਭਾਵ ਸੀ ਵੀ ਭਾਈ ਲਹਿਣਿਆ, ਤੇਰਾ ਉਹਨਾਂ ਨਾਲ ਵੀ ਭਰਾਤਰੀ ਭਾਵ ਪੈਦਾ ਹੋਵੇ ਜਿਹੜੇ ਕੇਵਲ ਗੰਦੇ ਟੋਏ ਤੇ ਗਟਰ ਸਾਫ਼ ਕਰਦੇ ਹਨ। ਮਰੀ ਚੂਹੀ ਬਾਹਰ ਸੁੱਟਣੀ, ਉਹ ਇੱਕ ਕੰਮ ਸੀ ਵੀ ਇਹਨੂੰ ਕੇਵਲ ਤੇ ਕੇਵਲ ਚਮੜੇ ਦਾ ਕੰਮ ਕਰਨ ਵਾਲਾ ਹੀ ਮਰੇ ਡੰਗਰ ਚੁੱਕ ਸਕਦਾ ਹੈ। ਗੁਰੂ ਜੀ ਦਾ ਭਾਵ ਇਹ ਸੀ ਕਿ ਤੇਰਾ ਉਹਨਾਂ ਨਾਲ ਵੀ ਭਰਾਤਰੀ ਭਾਵ ਪੈਦਾ ਹੋਵੇ ਜਿਹੜੇ ਮਰੇ ਪਸ਼ੂ ਚੁੱਕਦੇ ਹਨ। ਰਾਜ ਮਿਸਤਰੀ ਜਿਹੜੇ ਘਰਾਂ ਦੀਆਂ ਉਸਾਰੀਆਂ ਕਰਦੇ ਸਨ, ਗੁਰੂ ਜੀ ਦਾ ਭਾਵ ਇਹ ਸੀ ਕੰਧ ਉਸਾਰਨੀ ਕਿ ਤੇਰਾ ਉਹਨਾਂ ਨਾਲ ਵੀ ਭਰਾਤਰੀ ਭਾਵ ਪੈਦਾ ਹੋਵੇ। ਅੱਜ ਦਾ ਦਿਨ ਸੀ ਜਦੋਂ ਥਾਪਿਆ ਲਹਿਣਾ ਜੀਵਦਾ ਗੁਰਿਆਈ ਸਿਰ ਛਤਰ ਫਿਰਾਇਆ। ਭੁੱਲਾਂ ਮੇਰੀਆਂ ਬਚਨ ਕਹੇ ਸੁਣੇ ਸਤਿਗੁਰੂ ਜੀ ਦੇ, ਭਗਤ ਫਰੀਦ ਸਾਹਿਬ ਦੇ ਜਨਮ ਦਿਹਾੜੇ ਦੀਆਂ, ਗੁਰੂ ਅੰਗਦ ਸਾਹਿਬ ਜੀ ਦੇ ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਦੀਆਂ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ। ਆਪ ਜੀ ਬੜੀ ਇਕਾਗਰਤਾ ਨਾਲ ਸ਼ਰਵਣ ਕਰਦੇ ਹੋ। ਕੋਟਾਨ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਆਓ ਅਗਲਾ ਪ੍ਰੋਗਰਾਮ ਸਤਿਕਾਰਯੋਗ ਸੈਕਟਰੀ ਸਾਹਿਬ ਸਰਦਾਰ ਮਨਵੀਰ ਸਿੰਘ ਜੀ ਤਿੰਨਾਂ ਪਾਸੋਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਪ ਵਡਭਾਗੇ ਹੋ ਜੋ ਆਪਣੇ ਰੁਝੇਵਿਆਂ ਭਰੇ ਜੀਵਨ ਵਿੱਚੋਂ ਸਮਾਂ ਕੱਢ ਕੇ ਗੁਰੂ ਸਾਹਿਬ ਦੀ ਮਿੱਠੀ ਪਿਆਰੀ ਗੋਦ ਵਿੱਚ ਸੰਗਤੀ ਰੂਪ ਵਿੱਚ ਬੈਠ ਕੇ ਗੁਰਬਾਣੀ ਕੀਰਤਨ ਕਥਾ ਵਿਚਾਰਾਂ ਸਰਵਣ ਕਰਕੇ ਆਪਣੇ ਬੇਸ਼ਕੀਮਤੀ ਸਵਾਸਾਂ ਦੀ ਪੂੰਜੀ ਨੂੰ ਸਫਲ ਕਰ ਰਹੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਸਾਡਾ ਸਾਰਿਆਂ ਦਾ ਗਾਵਿਆ ਸੁਣਿਆ ਥਾਂ ਪਾਉਣ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ।